ਹਾਂਜੀ ਗਾਇਸ, ਅੱਜ ਦੋ ਤਿੰਨ ਜਾਨਵਰ ਨਾਲ ਚੱਲ ਜਾਣਾ ਤੇ ਆਹ ਗਾਂ ਚੱਲੀ ਹੈ ਤੇ ਨਵੇਂ ਜਾਨਵਰ ਆਣਗੇ, ਪੁਰਾਣੇ ਚੱਲੇ ਨੇ। ਤੇ ਮੈਂ ਛੋਟੀ ਜਿਹੀ ਕਲਿੱਪ ਲੈਣ ਲੱਗਿਆ, ਇਹਨੂੰ ਚਾੜ੍ਹਨ ਲੱਗਿਆ। ਐਕਚੁਅਲੀ ਟ੍ਰੇਲਰ ਜਿਹੜਾ ਉਹ ਉੱਚਾ ਹੈ ਤੇ ਉਹ ਚੜ੍ਹਨੀ ਭਾਰੀ ਹੈਗੀ ਉਹਦੇ ਉੱਤੇ।
ਉਹਨੂੰ ਗਾਈਡ ਕਰ। Can you go on the street? It's okay, people will take her.
Guys, ਇਹਨੇ ਵੀ ਅੱਜ ਚਲੇ ਜਾਣਾ, ਆ ਬੱਚੇ ਨੇ ਵੀ, ਤੇ ਨਵੀਂ ਚੀਜ਼ਾਂ ਆਣਗੀਆਂ, ਆ ਚੱਲ ਜਾਣਾ ਇਹਨਾਂ ਨੇ,
ਆਹੋ।
ਇਹਨਾਂ ਨੂੰ ਨਵਾਂ ਘਰ ਮਿਲ ਜਾਣਾ। ਇਹਨੂੰ ਆਪਾਂ ਨਵਾ ਲਾਂਗੇ ਕਿ ਗਰਮੀ ਬੜੀ ਨਾਲ ਵਿਚਾਰੇ ਬੈਠੇ ਸੀ ਸ਼ੇਡ ਵਿੱਚ। ਗਾਈ ਨੂੰ ਗਾਈ ਤੇ ਚਲੀ ਗਈ ਹੈ ਤੇ ਬੱਕਰੀਆਂ
ਗਾਈ ਵੀ ਚਲੀ ਗਈ, ਗਾਈ ਦੇ ਨਾਲ ਉਹਦਾ ਬੇਬੀ ਵੀ ਚਲਾ ਗਿਆ।
ਬੱਕਰੀਆਂ ਨੇ ਵੀ ਚੱਲ ਜਾਣਾ ਤੇ ਕਿਉਂਕਿ ਨਵੀਆਂ ਬੱਕਰੀਆਂ ਆਣਗੀਆਂ ਅਗਲੇ ਮਹੀਨੇ ਤੇ ਉਹ ਤੁਸੀਂ ਵੇਖਿਆ ਹੀ ਪੁਰਾਣੀ ਵੀਡੀਓ ਵਿੱਚ।
ਹਾਂ, ਹੁਣ ਆਪਾਂ ਨੂਬੀਅਨ ਤੇ ਕੰਮ ਕਰਾਂਗੇ, ਨੂਬੀਅਨ ਤੇ,
ਆਹੋ
ਰਜਿਸਟਰਡ ਪਿਓਰ ਬ੍ਰੈਡ ਨੂਬੀਅਨ। ਵੈਸੇ ਬੱਚਾ ਹੈ ਬਹੁਤ ਸੋਹਣਾ, ਐਡਾ ਤਗੜਾ ਹੋਇਆ, ਐਡਾ ਮੋਟੂ, ਮਾਸ ਇੰਨਾ ਚੜਿਆ ਇਹਦੇ ਉੱਤੇ ਖਾ ਪਾ ਕੇ, ਦੁੱਧ ਪੀ ਪੀ ਕੇ।
ਯਾ ਪਰ ਆਪਾਂ ਕੋਲ ਤਿੰਨ ਬੁੱਲ ਸੀ ਨਾ ਇਸ ਟਾਈਮ।
ਹਾਂ
ਇੱਕ ਤੇ ਆਪਣੀ ਮਾਂ ਨਾਲ ਹੀ ਚਲਾ ਗਿਆ ਹਨਾ, ਜਿਹੜਾ ਐਂਗਸ ਸੀ, ਐਂਗਸ ਜਰਸੀ ਕ੍ਰੋਸ।
ਹਾਂ, ਉਹਨਾਂ ਨੂੰ ਜੁਦਾ ਕਰਨਾ ਹੀ ਕਿਉਂ ਸੀ? ਉਹ ਦੋਨੋਂ ਇਕੱਠੇ ਵਿਚਾਰੇ ਅਹ, ਇਕੱਠੇ ਰਹਿਣਾ ਹੈ ਨਾ, ਮਾਂ ਪੁੱਤ।
ਯਾ ਸਹੀ ਗੱਲ ਹੈ, ਉਹਦੇ ਨਾਲ ਹੀ ਪਲ ਜਾਏਗਾ।
ਆਹੋ,
ਤੇ ਇਹਨੇ ਵੀ ਚੱਲ ਜਾਣਾ ਤੇ ਆ ਜਰ ਦਾ ਫਲੋਈ ਦਾ ਬੱਚਾ ਸਾਡੇ ਨਾਲ ਰਹੇਗਾ। ਨਾਲ ਆ ਦੋਨੇ ਹੁਣ ਪੀਂਦੇ ਨੇ ਦੁੱਧ, ਹੁਣ ਇਹਨੂੰ ਇਕੱਲੇ ਨੂੰ ਮਿਲੇ ਕਰੇਗਾ ਤੇ ਉਹਦੀ ਵਜ੍ਹਾ ਨਾਲ ਆ ਜ਼ਿਆਦਾ ਤਕੜਾ ਹੋ ਜਾਏਗਾ।
ਇਹ ਵੀ ਥੋੜਾ ਤਗੜਾ ਹੈਗਾ। ਹਾਂ, ਇਹ ਬੜਾ ਢਿੱਲਾ ਬੰਨਿਆ, ਇਹਨੂੰ ਟਾਈਟ ਕਰਕੇ ਬੰਨ ਜਾਂਟੀ।
ਮੈਂ ਹੁਣੇ ਬੰਦਾ। ਓਕੇ ਗਾਇਸ, ਜਰਸੀ ਬੁੱਲ ਦੀ ਵੀ ਹੁਣ ਵਾਰੀ ਆ ਗਈ ਤੇ ਉਹ ਵੀ ਚੱਲਾ।
Well, he said there's green grass in there.
Yeah, that's why he's going inside.
Yeah, he says, let me go to the green grass.
Yeah.
Come on.
ਆ ਭਾਈ ਲੈਣਾ ਹੈ, ਗਾਂ ਚਲੀ ਗਈ ਹੈ ਤੇ ਹੁਣ ਇਹਨੇ ਵੀ ਚੱਲ ਜਾਣਾ। ਚੱਲ ਬੱਚੂ।
I had like three different meetings today. We already sold three months.
Oh, is that right?
Lily ਨੂੰ ਕਾਹਲੀਆਂ ਪੈ ਰਹੀਆਂ, ਕੀ ਹੋ ਰਿਹਾ ਬਾਹਰ?
Now selling him and somebody else gonna. And how much was it?
Okay, bye bye.
They gave a good deal because I got it at uh, during the uh, ag show.
Oh, okay, okay, okay.
You ever go out to the ag show?
No.
Okay, bye bye. ਹੁਣ ਡਰਨ ਲੱਗ ਗਿਆ। ਚੱਲ ਵਧੀਆ ਘਰ ਹੀ ਚੱਲਿਆ ਪਰ। ਗਾਇਸ, ਆ ਵੇਖੋ, ਇਹਨਾਂ ਨੂੰ ਆਪਾਂ ਪਿਛਲੀ ਵਾਰੀ ਸਪਲੀਮੈਂਟ ਦਿੱਤਾ ਸੀ ਕੋਪਰ ਦਾ ਤੇ ਇਹਨਾਂ ਦਾ ਰੰਗ ਥੋੜਾ ਥੋੜਾ ਚੇਂਜ ਹੋਣ ਲੱਗ ਗਿਆ। ਵੇਖੋ, ਫਰਕ ਪੈਣ ਲੱਗ ਗਿਆ ਕਿੰਨੀ ਛੇਤੀ। ਇਹਨਾਂ ਨੂੰ ਸੱਚੀ ਚ ਕੋਪਰ ਦੀ ਕਮੀ ਸੀ, ਉੱਪਰੋਂ ਨਹੀਂ ਹੋਇਆ ਹੈਗਾ ਜੇ, ਬਟ ਹੌਲੀ ਹੌਲੀ ਸਾਰਾ ਠੀਕ ਹੋ ਜਾਏਗਾ। ਅਜੇ ਇਹਨਾਂ ਨੂੰ ਚਾਰ ਚਾਰ ਪੰਜ ਦਿਨ ਹੋਏ ਨੇ ਨਾ ਦਿੱਤੇ ਨੂੰ।
ਹੂੰ ਇੱਕ ਇੱਕ ਹੀ ਗੇੜਾ ਲਾਇਆ।
ਹਾਂ, ਤੇ ਇੰਨੇ ਵੀ ਉਂਝ ਚਲੀ ਜਾਣਾ ਤੇ ਉਹ ਦੂਸਰੇ ਵਾਲੀ ਨੇ ਵੀ ਚਲੀ ਜਾਣਾ। ਉਹਦਾ ਅਡਰ ਤੇ ਸਾਹਿਬ ਕੀ ਕੁਝ ਰਬ ਹੋਇਆ ਨਿਸ਼ਾਨ ਜਿਹਾ, ਵੇਖੇ ਪਿੱਛੇ।
ਨਹੀਂ, ਉਦਾਂ ਹੀ ਉਹ ਬਿੰਦੀਆਂ ਜੀਆਂ ਨੇ ਦੋ, ਜਦੋਂ ਬਿੰਦੀਆਂ ਹੁੰਦੀਆਂ ਅੱਡ।
ਹਾਂ,
ਵੇਖ, ਉਹਨੂੰ ਨਾ ਮੱਖੀ ਤੰਗ ਕਰ ਰਹੀ ਹੈ, ਉਹ ਤਾਂ ਇਦਾਂ ਭੱਜ ਰਹੀ ਹੈ।
ਆਹੋ। ਹਾਂਜੀ ਗਾਇਸ, ਆਪਾਂ ਲੈਣ ਆਏ ਆ ਜਿਹੜੇ ਅਲਪੈਕੇ ਤੇ ਤੁਹਾਨੂੰ ਦਿਖਾ ਦਿੰਨੇ ਆ। ਤਿੰਨ ਵੇ, ਇਹਨਾਂ ਵਿੱਚੋਂ ਆਪਾਂ ਦੋ ਲੈਣੇ ਨੇ। ਮੇਲ ਸਾਡੇ ਕੋਲ ਹੈ ਵੀ ਆ, ਫੀਮੇਲ ਲੈਣੇ। ਕਿਹੜੀ ਲੈਣੀ?
Mm, this one.
Okay.
Uh, and um, is there something wrong with that one's eyes?
Flies on the face.
Just the flies?
Guys, ਤੇ ਆਪਾਂ ਬਰਾਊਨ ਵਾਲੀ ਲੈਣ ਲੱਗੇ ਆ ਤੇ ਇਹਨਾਂ ਨੂੰ ਆਪਾਂ ਫੜ ਲੱਗੇ ਆ। ਥੋੜੀ ਜਿਹੀ ਡਰਦੀਆਂ ਨੇ।
ਦੋਨੋਂ ਦੋਨੋਂ ਬਰਾਊਨ।
ਦੋਨੋਂ ਬਰਾਊਨ ਲੈਣ ਲੱਗੇ ਆ ਕਿਉਂਕਿ ਵਾਈਟ ਵਾਲੀ ਦੀ ਅੱਖ ਵਿੱਚ ਥੋੜੀ ਜਿਹੀ ਪ੍ਰੋਬਲਮ ਲੱਗਦੀ ਹੈ ਵੈਸੇ, ਮੱਖੀਆਂ ਕਰਕੇ ਵੇ।
ਮੱਖੀਆਂ ਕਰਕੇ ਆ, ਪਰ ਇਹਨਾਂ ਨੇ ਇਲਾਜ ਕਰਾਉਣਾ ਨਹੀਂ ਨਾ।
ਲਾ ਕਹਿੰਦਾ ਟਾਈਟ ਕਰ ਦੇ। ਗਾਇਸ, ਆਪਾਂ ਇਹਨਾਂ ਨੂੰ ਲੱਦ ਲਿਆ ਤੇ ਤੁਹਾਨੂੰ ਘਰ ਜਾ ਕੇ ਦਿਖਾਣੇ ਆ ਤੇ ਚਲਦੇ ਆ ਆਪਾਂ ਨਾਲ ਨਾਲ।
ਭਾਵੇਂ ਛਾਲ ਮਾਰ ਕੇ ਤੇ ਬਾਹਰ ਨਿਕਲ ਜਾਣ।
ਨਹੀਂ ਆਉਂਦੇ, ਠੀਕ ਹੈ ਵੈਸੇ।
ਚੱਲ, ਪਿੱਛੇ ਵੇਟ ਕਰਦਾ ਪਿਆ ਬੰਦਾ।
ਉਹ ਗਾਇਸ, ਆਪਾਂ ਪਹੁੰਚ ਗਏ ਆ ਘਰ ਤੇ ਇਹਨਾਂ ਨੂੰ ਲਿਆਂਦਾ। ਬੈਠੇ ਨੇ ਨੀਚੇ ਦੋਨੇ, ਦੰਦ ਦਿਖਦੇ ਰਹਿੰਦੇ ਇਹਦੇ। ਆਹੋ, ਤੇ ਸੂਰਜ ਢਲ ਗਿਆ, ਸ਼ਾਮ ਪੈ ਗਈ ਹੈ ਤੇ ਹਨੇਰਾ ਹੁਣ ਬੜੀ ਜਲਦੀ ਪੈ ਜਾਣਾ ਵੈਸੇ। ਤੇ ਇਹਨਾਂ ਨੂੰ ਆਪਾਂ ਕੱਢਨੇ ਆ।
ਕੱਢੀਏ?
ਖੋਲ, ਇੱਕ ਇੱਕ ਨੂੰ ਲੈ ਜਾਂਦੇ ਆ ਹਨਾ।
ਆਹੋ।
ਇੱਕ ਦੀ ਰੱਸੀ ਫੜ ਲਾ। ਆ ਦੇਖੋ ਕਿੰਨੇ ਕਿਊਟ ਨੇ। ਉਹ ਉਹਦੇ ਤੋਂ ਵੱਡੇ ਨੇ, ਤੁਹਾਨੂੰ ਲੱਗਿਆ ਕਿ ਛੋਟੇ ਹੋਏਗੇ ਪਰ ਆ ਵੱਡੀ ਆ।
ਖੜ ਜਾ, ਖੜ ਜਾ।
ਨਹੀਂ ਤੇ ਗਲੇ ਇੱਕ ਹੀ ਪਾ ਦੇ ਬਸ। ਹਾਂ, ਉਹ ਕਿੱਦਾਂ ਰੱਸੀ ਦਾ ਹੀ ਹੋਲਟਰ ਬਣਾ ਕੇ ਤੇ ਆਪਾਂ ਇਹਨਾਂ ਨੂੰ ਪੈਨ ਵਿੱਚ ਪਾ ਦਾਂਗੇ ਤੇ ਇਹਨਾਂ ਨੂੰ ਇੱਕ ਇੱਕ ਕਰਕੇ ਲੈ ਕੇ ਜਾਂਦੇ ਆ। ਆਹ ਫਰੈਂਡਲੀ ਹੈ ਜ਼ਿਆਦਾ ਤੇ ਆਹ ਥੋੜਾ ਜਿਹਾ ਡਰਦੀ।
ਇਹਨੂੰ ਬ੍ਰਸ਼ ਕਰ ਲਈਏ, ਸਾਫ਼ ਕਰਾਂ ਥੋੜਾ।
ਪੱਠੇ ਹੀ ਨੇ ਵੈਸੇ ਤੇ। ਓਕੇ, ਆ ਦੇਖੋ, ਅਲਪੈਕਾ ਵੇਖਦਾ ਵਾ।
ਹਾਂ।
ਆ ਦੇਖੋ ਕਿੰਨੀ ਸੋਹਣੀ ਆ ਤੇ ਵਾਕ ਵੀ ਕਰਦੀ ਵੀ ਨਾਲ ਦੇ ਨਾਲ ਹੀ ਆਪਣੇ ਆਪ ਚੱਲ ਰਹੀ, ਇੰਨਾ ਡਰ ਨਹੀਂ ਰਹੀ ਆ। ਆ ਬੱਕਰੀ ਦੇ ਬੱਚੇ ਦੇਖੋ ਕਿਤੇ, ਜਿਹੜੀ ਫੀਡ ਬਚੀ ਆ।
ਸ਼ੰਟੀ, ਇਹਨਾਂ ਦੇ ਇਹਦੇ ਗਲ ਚ ਹੈ ਨਾ ਪਾ ਦਈਏ ਕਾਲਰ?
ਹਾਂ, ਕਾਲਰ ਵੀ ਪਾ ਸਕਦੇ ਆ ਨਾ।
ਹੈਨਾ? ਹਾਂ।
ਆ ਬੱਚਿਆਂ ਦੇ ਜਿਹੜੇ ਕਾਲਰ ਆ, ਉਹ ਆਪਾਂ ਪਾ ਦਿੰਨੇ ਆ।
ਬੱਚਾ ਵਿਚਾਰਾ ਅੱਜ ਹੀ ਵਿੱਚ ਹੈ ਤੇ ਉਹਦਾ ਕਾਲਰ ਇਹਨੂੰ ਪਾ ਦਿੰਦੇ ਆ। ਯਾਰ, ਇੰਨੀ ਸਕਿਡਿਸ਼ ਨਹੀਂ ਹੈਗਾ ਇਹ ਤੇ।
ਹਾਂ, ਆ ਕਿਤੇ ਅੜੇ ਉੜੇਗਾ ਤੇ ਨਹੀਂ
ਇਹ ਤੇ ਨਹੀਂ ਡਰਦੀ ਇੰਨਾ। I don't think.
ਜਾਂ ਟਾਈਟ ਵਗੈਰਾ ਜਾਂ ਕੁਛ ਹੋਵੇ।
ਟਾਈਟ ਨਹੀਂ ਆ, ਪਰ ਫਿਲਹਾਲ
ਚੱਲ ਫਿਲਹਾਲ ਲਈ ਆਪਾਂ ਪਾ ਦਿੰਨੇ ਆ ਤੇ ਇਹਨਾਂ ਲਈ ਆਪਾਂ ਹੋਲਟਰ ਲੈ ਕੇ ਆਵਾਂਗੇ ਨਵੇਂ।
ਉਹ ਦੇਖ ਅਲਪੈਕਾ ਨੂੰ ਦੇਖ।
ਉਹ ਅਲਪੈਕੇ ਨੂੰ ਪਤਾ ਲੱਗ ਗਿਆ, ਖੁਸ਼ ਹੋ ਗਿਆ, ਉਹਦੇ ਸਾਥੀ ਆ ਗਏ, ਕਿਉਂਕਿ ਉਹ ਬੱਕਰੀਆਂ ਨਾਲ ਹੀ ਜ਼ਿਆਦਾ ਰਹਿੰਦਾ ਸੀ।
ਹਾਂ ਸ਼ੰਟੀ, ਇੱਕ ਕੰਮ ਕਰੀਏ, ਤੂੰ ਨਾ ਬਾਜ ਨੂੰ ਬੰਨ ਲਾ ਮੜ ਜਾ।
ਹਾਂ,
ਆਹ ਫੜੀ ਤੇਰਾ, ਉਹ ਦੇਖ ਲੀਸ਼ ਪਈ ਉਹ ਸਾਹਮਣੇ, ਉਹ ਦੇਖ।
ਇਹਨੂੰ ਬੰਨ।
ਗਾਇਸ, ਤੇ ਮੈਂ ਇਹਨੂੰ ਬੰਨਤਾ ਇੱਥੇ ਕਿਉਂਕਿ ਇਹ ਕਿ ਤੰਗ ਨਾ ਕਰੇ। ਤੇ ਇਹਨਾਂ ਨੂੰ ਹੁਣ ਆਪਾਂ ਇਕੱਠੇ ਕਰਨੇ ਆ, ਇਹਨਾਂ ਨੂੰ ਨਾਲ ਫਰੈਂਡਸ਼ਿਪ ਕਰਾਣੇ ਇਹਨਾਂ ਦੀ। ਅਲਪੈਕਾ ਸਾਡਾ ਜਿਹੜਾ ਆ ਛੋਟਾ ਹੈ, ਉਹ ਵੱਡੀਆਂ ਹਨਾ,
ਮੈਨੂੰ ਲੱਗਦਾ ਪਿਆ ਵੱਡੀਆਂ ਲੱਗਦੀਆਂ ਹਾਈਟ 'ਚ।
ਕਿਉਂਕਿ ਆ ਸਾਈਜ਼ 'ਚ ਵੱਡੀ ਲੱਗ ਰਹੀ।
Come on in. Welcome to the Golden Farm.
ਓਏ ਓਏ, ਮਾਰੇ।
ਠੋਕਰੀ ਉਹਦੇ ਉੱਤੇ ਭਾਈ, ਲੱਤ ਮਾਰ ਰਹੀ ਇਹਨੂੰ।
ਹੂੰ ਉਹਨੂੰ ਸਮੈਲ ਕਰਦਾ ਵਾ ਕਿ ਮੇਲ ਹੈ ਕਿ ਫੀਮੇਲ ਹੈ।
ਆਹ ਤਾਂ ਬਰੀਡਿੰਗ ਕਰਨ ਲੱਗੇ।
ਜੀ ਗਾਇਸ, ਹੁਣ ਆਪਾਂ ਇਹਨਾਂ ਨੂੰ ਪੈਨ 'ਚ ਪਾ ਦਿੰਨੇ ਆ। ਛੱਡ ਦਵਾਂ ਇਹਨੂੰ?
ਮੈਂ ਅੰਦਰ ਛੱਡ ਦੇ, ਚੱਲ ਛੱਡ ਦੇ।
ਛੱਡ ਦਾਂ? ਓਕੇ, ਤੇ ਆਪਾਂ ਦੂਸਰੀ ਨੂੰ ਵੀ ਹੁਣ ਲੈ ਕੇ ਆਨੇ ਆ ਤੇ ਇਹਨੂੰ ਇੱਥੇ ਆਪਾਂ ਛੱਡ ਦਿੰਨੇ ਆ। ਤੇ ਹੁਣ ਆਪਾਂ ਦੂਜੇ ਨੂੰ ਲੈ ਕੇ ਆਨੇ ਆ, ਦੂਸਰੀ ਨੂੰ ਵੀ ਆਪਾਂ ਛੱਡਨੇ ਆ। ਆਵਾਜ਼ਾਂ ਮਾਰਦੀ,
Come in. Hey, stop.
ਭੱਜ ਨਾ ਪਏ, ਧਿਆਨ ਨਾਲ, ਕਿਉਂਕਿ ਆ ਥੋੜਾ ਜਿਹਾ ਡਰਦੀ ਸੀ। ਇਹਦੇ ਵਿੱਚ ਥੋੜਾ ਥੋੜਾ ਵਾਈਟ ਕਲਰ ਵੀ ਹੈਗਾ ਗਲੇ ਚੋਂ ਨਹੀਂ ਤੇ ਕਿ ਨਿਕਲ ਗਈ?
ਇਹਦਾ ਕਿੱਥੇ ਆ ਰੱਸੀ? ਕਿੱਥੇ ਗਈ ਦੀ? ਹੈ ਹੀ ਨਹੀਂ। ਨਿਕਲ ਗਈ, ਪਾਣਾ ਕਿਤੇ।
ਓਕੇ, ਅੰਦਰ ਜਾ ਕੇ ਫਿਰ ਸਾਹਿਬ ਪਾਉਂਦਾ ਇਹਦੇ ਰੱਸੀ ਆ ਪਈ ਰੈੱਡ ਕਲਰ ਦੀ।
ਕਿੱਥੇ ਉਹ ਪਈ ਹੈ? ਅੱਛਾ, ਲੱਭਦੀ ਨਹੀਂ ਪਈ। ਫੜ ਲਈ।
ਓਕੇ, ਲਓ ਜੀ, ਚਲਾ ਜਾ। ਆ ਦੇਖੋ, ਆ ਉਹਦੇ ਨਾਲ ਵੀ ਵੱਡੀ ਥੋੜੀ ਸਾਈਜ਼ ਚ।
ਹੂੰ
ਪਹਿਲਾਂ ਸਾਨੂੰ ਲੱਗਿਆ ਕਿ ਇਹ ਲਾਮਾ ਹੈ ਤੇ ਪਰ ਨਹੀਂ, ਅਲਪੈਕਾ ਹੀ ਨੇ।
Come on.
ਡਰਨਾ।
ਥੁੱਕੇ ਨਾ ਬਸ।
ਡਰਦੀ ਵੀ ਥੋੜਾ ਜਿਹਾ। ਥੁੱਕੇਗੀ ਵੀ ਤਾਂ ਵੀ ਕੋਈ ਨਹੀਂ, ਪੱਠੇ ਹੀ ਨੇ।
ਹਾਂ,
ਕਿੱਕ ਨਾ ਕਰੇ ਬਸ। ਇਹਨੂੰ ਵੀ ਹੁਣ ਆਪਾਂ ਲੈ ਕੇ ਜਾਂਦੇ ਹਾਂ ਅੰਦਰ ਤੇ ਵੇਖਦੇ ਆ ਇਹਨਾਂ ਦਾ ਬਿਹੇਵੀਅਰ।
ਇਹਨੂੰ ਵੀ ਪਾ ਦਈਏ ਗਲੇ 'ਚ।
ਹਾਂ, ਇਹਦੇ ਵੀ ਗਲੇ 'ਚ ਪਾ ਦਿੰਦੇ।
ਆ ਤਾਂ ਬਹੁਤ ਵੱਡਾ ਹੈ।
ਵੱਡਾ।
ਹੂੰ, ਪਾ ਦਿੰਨੇ ਫਿਰ ਵੀ, ਚੱਲ।
ਓਕੇ।
ਮੇਬੀ ਫੜਨਾ ਈਜ਼ੀ ਹੋ ਜਾਏਗਾ।
ਆ ਦੇਖੋ, ਇਹਦੇ ਮੱਥੇ ਦੇ ਉੱਤੇ ਵੀ ਵਾਈਟ ਕਲਰ ਦਾ ਹੈ ਤੇ ਨੱਕ ਦੇ ਉੱਤੇ ਵੀ ਤੇ ਅਗਲੇ ਪੈਰਾਂ ਦੇ ਉੱਤੇ ਵੀ, ਤੇ ਇੱਕ ਥੋੜਾ ਜਿਹਾ ਪਿੱਛੇ ਵਾਲੇ ਵਾਈਟ ਪੈਰ ਹੋਇਆ ਥੋੜਾ ਜਿਹਾ।
ਫੀਟ ਬਹੁਤ ਸੋਹਣੀ ਨੇ।
ਹਾਂ, ਇਹਦਾ ਡਾਰਕ ਕਲਰ ਹੈ ਤੇ ਉਹ ਵਾਲੀ ਦਾ ਲਾਈਟ ਹੈ ਥੋੜਾ ਜਿਹਾ।
ਹੂੰ
ਲੈ, ਫੀਡ ਖਾਣੀ।
ਟਰਾਈ ਕਰਾ ਦੇ।
ਉਹ ਪੈਰਾਂ ਨਾਲ ਫੋਲ ਕੇ ਕਰਦਾ, ਬਰੀਕ ਵਾਲਾ ਨਹੀਂ ਖਾ ਪਾ ਰਹੇ ਨਾ।
ਹੂੰ
ਆ ਥੋੜਾ ਜਿਹਾ ਜ਼ਿਆਦਾ ਡਰਦੀ,
ਹੂੰ
ਪਰ ਭੱਜ ਨਹੀਂ ਰਹੀ, ਸ਼ਦਾ ਜਿਹਾ ਨਹੀਂ ਕਰ ਰਹੀ, ਪਰ ਫਿਰ ਉਹ ਵੀ ਵਧੀਆ ਗੱਲ ਆ।
ਹਾਂ, ਮੱਚ ਬੈਟਰ।
ਓਕੇ,
ਮੇਲ ਦੇ ਨਾਲ ਤਾਂ ਵਧੀਆ ਹੀ। ਉਹ ਹਜੇ ਵੀ ਬਰੀਡਿੰਗ ਹੀ ਕਰੀ ਜਾਂਦਾ।
<laughs>
ਦੇਖ ਸ਼ੰਟੀ, ਮੂਨ ਦੇਖ।
ਮੇਬੀ ਇਹਨੂੰ। ਹਾਂ ਯਾ।
ਇਹ ਦੇਖ ਲਾ, ਕਹਿੰਦਾ ਪਿਆ ਇੱਕ ਹੋਰ ਆ ਗਈ, ਦੇਖ ਰਿਹਾ ਉਹਨੂੰ। ਪਰ ਹੈ ਬਹੁਤ ਸੋਹਣੀਆਂ ਨੇ ਇਹ।
ਆਹੋ। ਹਾਂ, ਬਹੁਤ ਕਿਊਟ ਨੇ।
ਹਾਂ, ਵੇਟ।
ਮੈਂ ਗੇਟ ਬੰਦ ਕਰ ਦਿੰਨਾ ਤਾਂ ਕਿ ਬਾਹਰ ਨਾ ਭੱਜਣ।
ਆਹੋ। ਓਏ ਓਏ, ਖੜ ਜਾ।
ਓਕੇ।
ਯਾਰ, ਕਿੰਨੇ ਪਿਆਰੇ ਨੇ ਯਾਰ।
ਆਹੋ।
ਵਾਓ, ਹਨੇਰਾ ਹੋ ਗਿਆ, ਪਤਾ ਨਹੀਂ ਵੀਡੀਓ ਵਧੀਆ ਆ ਰਹੀ ਹੈ ਕਿ ਨਹੀਂ, ਪਰ ਇਹ ਬਹੁਤ ਸੋਹਣੇ ਨੇ, ਬਹੁਤ ਜ਼ਿਆਦਾ ਸੋਹਣੇ ਨੇ। ਇੰਟੈਂਸ਼ਨ ਨਹੀਂ ਸੀ ਬਰੀਡਿੰਗ ਕਰਾਉਣ ਦੀ, ਪਰ ਜੋ ਵੀ ਹੁੰਦਾ ਵਧੀਆ ਹੀ ਹੁੰਦਾ। ਵਧੀਆ ਗੱਲ ਆ ਜੇ ਹੋ ਰਹੀ ਆ।
ਯਾ, ਉਹਨੇ ਕਿਹਾ ਕਿ ਉਹ ਆਲਰੇਡੀ ਬ੍ਰੈਡ ਆ।
ਹਾਂ, ਆਲਰੇਡੀ ਬ੍ਰੈਡ, ਤਾਂ ਹੀ ਤਾਂ ਮੈਂ ਚਾਹੁੰਦਾ ਨਹੀਂ ਆ।
ਦੋਨੇ ਆਲਰੇਡੀ ਬ੍ਰੈਡ ਨੇ। ਹਾਂ, ਉਧਰ ਮੈਂ ਤੁਹਾਨੂੰ ਫਲੋਈ ਦਿਖਾ ਦੇਣਾ ਤੇ ਫਲੋਈ ਕੱਲੀ ਰਹਿ ਗਈ ਹੈ। ਆ ਥੋੜੀ ਜਿਹੀ ਆਪਾਂ ਸਫਾਈ ਕੀਤੀ ਸੀ ਇੱਥੋਂ ਦੀ ਤੇ ਆ ਮੱਖੀਆਂ ਵਾਸਤੇ ਲਾਏ ਆ। ਬੱਕਰੀਆਂ ਆਪਾਂ ਅੰਦਰ ਬੰਨੀਆਂ ਸੀ ਛਾਵੇਂ ਤੇ ਬਾਅਦ ਚ ਸਾਨੂੰ ਹੁਣ ਹਨੇਰਾ ਪੈ ਗਿਆ ਤੇ ਹੁਣ ਆਪਾਂ ਉਹਨਾਂ ਨੂੰ ਲੈ ਕੇ ਆਨੇ ਆ।
ਲਾਈਟ ਟਰੈਪ ਲਾਏ ਸੀ ਸ਼ੰਟੀ, ਦੇਖ ਲੈ ਕਿੰਨੇ ਕਿੰਨੇ ਭਰ ਗਏ ਨੇ।
ਹਾਂ, ਅਜੇ ਇੰਨਾ ਥੋੜੀ ਦੇਰ ਪਹਿਲਾਂ ਲਾਏ ਸੀ, ਕਿੰਨੀਆਂ ਮੱਖੀਆਂ ਵਿੱਚ ਆ ਗਈਆਂ।
ਵਾਓ, ਕਿੰਨੀ ਜ਼ਿਆਦੇ ਨੇ ਯਾਰ ਇਹ ਤਾਂ।
ਹੂੰ
ਇੱਧਰ ਵੀ ਦੇਖ, ਆ ਵੀ ਦੇਖ।
ਆਪਾਂ ਨਾ ਲੇਟ ਲਾਏ ਨੇ, ਇਸ ਕਰਕੇ ਉਹ ਬੜੀ ਗਈਆਂ ਮੱਖੀਆਂ। ਕਹਿੰਦੇ ਪਹਿਲੇ ਹੀ ਜਦੋਂ ਸਟਾਰਟ ਹੁੰਦਾ ਉਦੋਂ ਹੀ ਲਾ ਦੇਣੀ ਚਾਹੀਦੀਆਂ।
ਹੂੰ ਬਰੀਡਿੰਗ ਹੀ ਨਾ ਕਰਨ ਦੋ ਇਹਨਾਂ ਨੂੰ।
ਬਰੀਡਿੰਗ ਹੀ ਨਾ ਕਰਨ ਦੋ ਮੱਖੀਆਂ ਨੂੰ। ਆ ਜਾ ਫਲੋਈ।
ਫਲੋਈ, ਤੈਨੂੰ ਸਾਫ਼ ਸਾਫ਼ ਘਰ ਵਧੀਆ ਲੱਗਦਾ ਪਿਆ? ਅੱਜ ਆਪਾਂ ਪੂਰੀ ਦੁਪਹਿਰ ਲਾ ਕੇ, ਲਾਈਕ ਆਲਮੋਸਟ ਅੱਧਾ ਘੰਟਾ ਲਾ ਕੇ, ਪੂਰੀ ਦੁਪਹਿਰ ਅੱਧਾ ਘੰਟਾ ਆ ਸਫਾਈ ਕੀਤੀ ਇੱਥੋਂ, ਸਾਰਾ ਕੁਝ ਚੁੱਕਿਆ ਤੇ ਸਾਫ਼ ਸੁਥਰਾ ਹੋ ਗਿਆ ਹੁਣ ਦੁਬਾਰਾ ਤੋਂ।
ਹਾਂ।
ਤੇ ਜਿਹੜਾ ਮੂਰੇ ਮੂਰੇ ਉਹ ਸਾਰੇ ਪੱਠੇ ਹੀ ਖਿਲ ਰਹੇ ਨੇ ਤੇ ਉਹ ਚੱਕ ਕੇ ਕੁਝ ਕਰ ਵੀ ਨਹੀਂ ਸਕਦੇ, ਕਿਉਂਕਿ ਬਾਲਣੇ ਬਹੁਤ ਔਖੇ, ਬਾਲ ਨਹੀਂ ਸਕਦੇ, ਅੱਗ ਨਹੀਂ ਲਾ ਸਕਦੇ, ਗਰਮੀਆਂ ਦਾ ਟਾਈਮ ਆ ਤੇ ਇਸ ਕਰਕੇ ਹੁਣ ਇਵੇਂ ਹੀ ਰਹੂਗਾ।
ਹਾਂਜੀ, ਕਿਉਂਕਿ ਘਾਹ ਸੁੱਕ ਗਿਆ ਹੁਣ ਬਾਹਰ ਵੀ ਤੇ ਅੱਗ ਲੱਗਣ ਦਾ ਡਰ ਹੁੰਦਾ।
ਹੂੰ ਫਲੋਈ, ਕਮ here. ਫਲੋਈ, ਕੌਣ ਆਇਆ? ਕੀ ਦੇਖਦੀ ਪਈ ਹੈ? ਦਾ ਕਰੀਏ ਫੀਡਰ ਵੇਲਾ ਕਰੀਏ, ਇਹਨਾਂ ਨੂੰ ਖਾਣ ਨੂੰ ਦੇਈਏ, ਹੈਨਾ?
ਹਾਂ, ਦੂਜਾ ਅਲਫਾ ਅਲਫਾ ਦੇ ਦਿੰਦੇ ਨਾ।
ਚਲੋ ਆ ਜਾਓ, ਅਲਫਾ ਦਿੰਦੇ ਆ।
ਮੈਂ ਹੁਣ ਇਹਨਾਂ ਨੂੰ ਪੱਠੇ ਪਾ ਦੇਣਾ ਵਾ। ਅਲਫਾ ਅਲਫਾ ਦਾ ਇੱਕ ਬੇਲ ਆਪਾਂ ਤਾਰਿਆ ਸੀ, ਆ ਦੂਜੇ ਓਠੇ ਪੀਏ ਤੇ ਇਹਨਾਂ ਨੂੰ ਆਹ ਵਾਲਾ ਪਾਉਂਦੇ ਆਪਾਂ। ਮੈਂ ਦਾਤਰੀ ਨਾਲ ਵੱਢ ਲਾਂ। ਦਾਤਰੀ ਵੀ ਦੰਦੇ ਵਾਲੀ ਤੇ ਅੜ ਜਾਂਦੀ ਰੱਸੀ ਵਿੱਚ। ਫਲੋਈ ਕੋਲ ਪੱਠੇ ਹੈਗੇ ਨੇ ਤੇ ਇਹਨੂੰ ਵੀ ਥੋੜਾ ਜਿਹਾ ਪਾ ਦੇਣਾ ਤਾਂ ਕਿ ਮਿਕਸ ਹੋ ਜਾਣਗੇ, ਫਿਰ ਖਾ ਲੇਗੀ। ਆ ਓਠੇ ਪਾਏ ਨੇ ਇਸ ਟਾਈਮ। ਓਕੇ ਗਾਇਸ, ਫਲੋਈ ਨੂੰ ਵੀ ਪਾਤੇ ਪੱਠੇ ਤੇ ਇੱਕ ਫਲੇਕ ਆਪਾਂ ਪਾਤਾ ਹੈ ਘੋੜੇ ਨੂੰ। ਤੇ ਇੱਕ ਹੋਰ ਸਰਪ੍ਰਾਈਜ਼ ਹੈ ਉਹ ਕੱਲ ਦਾ, ਤੇ ਤੁਹਾਨੂੰ ਦਿਖਾਵਾਂਗੇ ਆਪਾਂ ਅਗਲੀ ਵੀਡੀਓ 'ਚ।
ਆਹਾ,
ਇੱਕ ਹੋਰ ਨਵਾਂ ਜਾਨਵਰ ਆਏਗਾ।
ਸ਼ਾਦਸ਼ੀ ਬਾਜ ਹੂੰ।
ਖਾ ਲਾ ਔਰ ਫੇਰ ਬਾਅਦ ਚ ਗੱਲ ਕਰਦੇ ਤੇਰੇ ਨਾਲ ਬਾਅਦ ਚ।
ਹਾਂਜੀ, ਤੇ ਹੁਣ ਇਹਨਾਂ ਦੀ ਵਾਰੀ ਆ ਮਿੱਤਰੋ। ਤੇ ਆ ਵੇਖੋ, ਸਾਰਿਆਂ ਨੂੰ ਆਪਾਂ ਅੱਜ ਅੰਦਰ ਬੰਨੇ ਆ ਕਿਉਂਕਿ ਗ- ਗਰਮੀ ਹੀ, ਨਵਾਇਆ ਵੀ ਸੀ। ਤੇ ਹੁਣ ਆਪਾਂ ਇਹਨਾਂ ਨੂੰ ਅੰਦਰ ਪਾ ਦਿੰਨੇ ਆ ਤੇ ਸਾਰਿਆਂ ਨੂੰ ਇਕੱਠੇ ਕਰ ਦਾਂਗੇ। ਲਿੱਲੀ ਨੂੰ ਵੀ ਮੈਂ ਖੋਲਤਾ ਸੀ, ਮੈਂ ਕਿਹਾ ਘੁੰਮ ਫਿਰ ਲੇਗੀ।
ਅਲਪੈਕਿਆਂ ਦੇ ਨਾਲ ਪਾ ਦੇਣੇ ਇਹਨਾਂ ਨੂੰ ਅਲਪੈਕਿਆਂ ਆਹ ਤਾਂ ਦੁੱਧ ਪੀਣ ਨੂੰ ਕਰਨ ਦੇ ਨੇ, ਉਹਨਾਂ ਦਾ ਦੁੱਧ ਪੀਣ ਵਾਸਤੇ ਬੱਚੇ।
ਹਾਂ, ਉਹਨਾਂ ਦੇ ਨਾਲ ਪਾ ਦਿੰਨੇ ਆ ਤੇ ਬੱਚੇ ਨੂੰ ਵੀ ਖੋਲਨੇ ਆ। ਧਿਆਨ ਨਾਲ। ਆ ਦੇਖੋ,
ਕਮ ਔਨ।
ਆ ਜਾ। ਹਨੇਰਾ ਪੈ ਗਿਆ, ਫਲੈਸ਼ ਆਟੋਮੈਟਿਕਲੀ ਚੱਲ ਗਈ। ਆ ਉਹਨੂੰ ਮਾਰ ਦੇ ਕਿਉਂਕਿ ਇਹਨਾਂ ਦੀ ਮਾਂ ਨਹੀਂ ਨਾ ਹੈਗੀ ਆ। ਚਲੋ ਜੀ, ਚਲੋ ਚਲੋ। ਆਪਣੇ ਆਪ ਹੀ ਪਿੱਛੇ ਪਿੱਛੇ ਜਾ ਰਹੇ ਉਹਨਾਂ ਦੇ ਤੇ ਉਹ ਦੇਖ ਰਹੇ ਆ ਕਿ ਕੌਣ ਆ ਗਿਆ ਨਵੀਂ ਚੀਜ਼। ਪਰ ਆ ਉੱਥੇ ਵੀ ਬੱਕਰੀਆਂ ਹੈ ਹੀ ਇਕੱਠੇ ਰਹੀਆਂ ਵੈਸੇ, ਕੋਈ ਐਡਾ ਚੱਕਰ ਨਹੀਂ ਹੈਗਾ।
ਉਹ ਮੇਰੇ ਕੋਲ ਛੱਡੀ ਗਈ ਇੱਕ।
ਫੜ ਲਾ।
ਕੋਈ ਨੀ।
ਆ ਜਾਓ, ਆ ਜਾਓ ਅੰਦਰ, ਪੱਠੇ ਨੇ ਵਧੀਆ। ਆ ਆਪਾਂ ਖਰਾਬ ਕੱਢੇ ਥੋੜੇ ਜਿਹੇ ਜਿਹੜੇ ਨਹੀਂ ਖਾਦੇ ਇਹਨਾਂ ਨੇ।
ਚੱਲ ਚੱਲ ਅੰਦਰ ਚੱਲ। ਉਹ ਬਾਹਰ ਨਹੀਂ, ਅੰਦਰ ਚੱਲ।
ਪੁੱਠੇ ਪਾਸੇ ਨੂੰ ਆ ਰਹੀ। ਚੱਲ, ਇਹਨੂੰ ਵੀ ਅੱਗੇ ਕਰ।
ਆਹੋ, ਉਹ ਵਾਲੀ ਫੜੋ। ਚੱਲ ਭੈਣ ਤੂੰ।
ਆਹੋ, ਇਹਦਾ ਢਿੱਡ ਕਿੱਦਾਂ ਬਲੂਨ ਬਣਿਆ।
ਹਾਂ,
ਚੱਲ ਤੂੰ ਵੀ ਅੰਦਰ।
ਇੱਕ ਹੋਰ ਹੈ ਆਪਣੇ ਕੋਲ।
ਇੱਕ ਰਹਿ ਗਿਆ, ਇਹਨੂੰ ਵੀ ਮੈਂ ਅੰਦਰ ਪਾ ਦਾਂ। ਅੱਜ ਤੂੰ ਸਾਈਡ ਤੋਂ ਪੱਠੇ ਖਾ ਰਿਹਾ। ਆ ਜਾ। ਇਹਦੀ ਵੀ ਢਿੱਡੀ ਭਰੀ ਪੂਰੀ। ਚੱਲ ਤੂੰ ਵੀ ਅੰਦਰ। ਓਕੇ ਜੀ, ਆ ਫੜੀ ਦਾ ਮਿੰਟ।
ਚਲੋ, ਇਹਨੇ ਤਾਂ ਮੁੜ ਕੇ ਉਸੇ ਵੇਲੇ ਬਾਹਰ ਆ ਜਾਣਾ। ਇਹਨੂੰ ਫੀਡਰ ਇਹਨੂੰ ਫੀਡਰ ਦੇ ਕੋਲ ਛੱਡਣੀ ਤੇ ਹੁਣੇ ਹੁਣੇ ਭੱਜ ਕੇ ਆ ਜਾਣਾ।
ਆਹੋ, ਚੱਲ ਚੱਲ ਉੱਧਰ। ਇਹਨਾਂ ਦੀ ਅੱਖਾਂ ਕਿੱਦਾਂ ਜਗਣ ਲੱਗ ਗਈਆਂ ਹੁਣ। ਬੱਕਰੀਆਂ ਵੀ ਭੁੱਖੀਆਂ ਹੀ ਤੇ ਹੁਣ ਪੱਠੇ ਖਾਣ ਲੱਗ ਗਈਆਂ। ਮੂੰਹ ਮਾਰਦੀ ਵੀ ਕਿੱਦਾਂ। ਬੱਕਰੀਆਂ ਹੁਣ ਇੱਥੇ ਖਾਣ ਲੱਗ ਗਈਆਂ।
ਤੇ ਉਹ ਹਲਪੈਕਾ ਡਰ ਕੇ ਭੱਜ ਗਏ ਨੇ ਬੱਕਰੀਆਂ ਤੋਂ ਮੈਨੂੰ ਲੱਗਦਾ।
ਬੱਕਰੀਆਂ ਦੀ ਵਾਰੀ। ਆਹੋ,
ਇਹ ਬੜੀਆਂ ਡੈਣਾਂ ਨੇ, ਚੜੇਲਾਂ ਨੇ ਪੂਰੀਆਂ, ਭਜਾਤੇ ਇਹਨਾਂ ਨੇ।
ਇਹਨਾਂ ਦੀ ਅੱਜ ਅੱਜ ਦਾ ਦਿਨ ਹੈਗਾ।
ਹੂੰ ਪਰ ਇਨਫ ਬਹੁਤ ਜ਼ਿਆਦਾ ਹੇ ਪਾਈ ਹੋਈ ਆ, ਇਹਨਾਂ ਨੇ ਆਪੇ ਬਹਿ ਜਾਣਾ।
ਹਾਂ, ਜਦੋਂ ਰੱਜ ਜਾਣਗੀਆਂ, ਬਹਿ ਜਾਣਗੀਆਂ ਤੇ ਫਿਰ ਉਹ ਦੂਸਰੇ ਖਾ ਲੈਣਗੇ।
ਹੂੰ ਤੂੰ ਵੇਖ ਮੂੰਹ ਕਿੱਦਾਂ ਭਰਦੀਆਂ ਨੇ, ਵੇਖ ਕਿੱਡੇ ਕਿੱਡੇ ਵੱਡੇ। ਚਲੋ ਖੁਸ਼ ਰਹੋ। ਪਤਾ ਨਹੀਂ ਹੁਣ ਦੂਜੇ ਘਰ ਜਾ ਕੇ ਜੇ ਉਹ ਲੈ ਕੇ ਜਾ ਕੱਲ ਨੂੰ ਇਹਨਾਂ ਨੂੰ। ਆਪਾਂ ਬੱਕਰੀਆਂ ਵੀ ਦੋਨੋਂ ਲਮਾਂਚਾ ਦੇ ਰਹੇ ਆ, ਕਿਉਂਕਿ ਤੁਸੀਂ ਵੇਖੇ ਸੀ ਸਾਡੀ ਪਿਛਲੀ ਵੀਡੀਓ, ਆਪਾਂ ਨੂਬੀਅਨਸ ਦੇ ਕੰਮ ਕਰਾਂਗੇ ਹੁਣ। ਤੇ ਲਮਾਂਚਾ ਇਸ ਕਰਕੇ ਦੇ ਰਹੇ ਆ, ਵੈਸੇ ਤੇ ਮੈਨੂੰ ਲਮਾਂਚਾ ਵੀ ਪਸੰਦ ਨੇ, ਲਮਾਂਚਾ ਦੁੱਧ ਜ਼ਿਆਦਾ ਦਿੰਦੀਆਂ ਨੇ, ਪਰ ਨੂਬੀਅਨ ਦਾ ਦੁੱਧ ਜ਼ਿਆਦਾ ਵਧੀਆ ਹੁੰਦਾ। ਜਿਹੜਾ ਨੂਬੀਅਨ ਆ ਨਾ, it's like Jersey cow's milk, ਜਿੱਦਾਂ ਬੱਕਰੀਆਂ ਦੀ ਜਰਸੀ ਨੇ ਉਹ। ਤੇ ਜਰਸੀ ਦਾ ਦੁੱਧ ਜਿਵੇਂ ਸੰਘਣਾ ਹੁੰਦਾ ਆ ਤੇ ਹੋਲਸਟੀਨ ਦਾ ਪਤਲਾ ਹੁੰਦਾ, ਸੇਮ ਵੇ ਇਹਨਾਂ ਦਾ ਦੁੱਧ ਪਤਲਾ ਹੁੰਦਾ, ਜ਼ਿਆਦਾ ਤਾਂ ਹੁੰਦਾ ਆ ਪਰ ਪਤਲਾ ਹੁੰਦਾ। ਇਸ ਕਰਕੇ ਆਪਾਂ ਨੂਬੀਅਨ ਲੈ ਕੇ ਆਏ, ਦੁੱਧ ਚਾਹੇ ਥੋੜਾ ਹੋਵੇ ਪਰ ਜ਼ਿਆਦਾ ਹੋਊਗਾ, ਆਈ ਮੀਨ ਸੰਘਣਾ ਹੋਊਗਾ।
ਨਾ ਇਵੇਂ ਇੱਥੇ ਹੀ ਰਵੇ, ਹਨਾ?
ਹੂੰ ਆ ਤੇ ਘੋੜੇ ਨੇ ਕੀਤਾ ਧੱਕਾ ਮਾਰ ਕੇ।
ਧੱਕਾ ਮਾਰ ਕੇ ਨਾ।
ਉਹ ਵੀ ਲਿਲੀ ਨੂੰ ਮਾਰਨ ਗਈ ਬੱਤਖ, ਦੇਖ ਨਹੀਂ ਰਹੀ ਹੋਣੀ।
ਪਰ ਨਾ ਮੈਂ ਇੱਕ ਗੱਲ ਦੱਸਾਂ, ਇੰਨੀ ਦੂਰ ਤੱਕ ਮੂੰਹ ਨਹੀਂ ਪਹੁੰਚਣਾ ਸ਼ੰਟੀ ਇਹਨਾਂ ਦਾ, ਤੇ ਇਹ ਜਗ੍ਹਾ ਵੇਸਟ ਹੀ ਹੋਣੀ ਆ।
ਆ ਗਈ ਲਿਲੀ।
ਆਪਾਂ ਨੂੰ ਇਹਨੂੰ ਵਿੱਚ ਹੀ ਰੱਖਣਾ ਚਾਹੀਦਾ।
ਨੋ।
ਲਿਲੀ ਚੱਲ ਜਾ, ਆਪਾਂ ਨੂੰ ਇਹਨੂੰ ਵਿੱਚ ਹੀ ਰੱਖਣਾ ਚਾਹੀਦਾ ਸ਼ੰਟੀ। ਕਿਉਂ?
ਕਿ ਵਿੱਚ ਕਿੱਦਾਂ? ਆਹ ਜਿਹੜਾ ਉੱਪਰ?
ਮੈਂ ਕਿਹਾ ਇਹਨੂੰ ਵਿੱਚ ਹੀ ਰੱਖਣਾ ਚਾਹੀਦਾ ਇਹਦੇ, ਇੰਨੀ ਦੂਰ ਤੱਕ ਮੂੰਹ ਤਾਂ ਮੈਂ ਕਿਹਾ ਪਹੁੰਚਣਾ ਨਹੀਂ ਉਹਨਾਂ ਦਾ, ਜੇ ਪੱਠੇ ਦੂਰ ਚਲੇ ਗਏ ਤਾਂ।
ਹਾਂ, ਸਹੀ ਗੱਲ ਹੈ। ਹੂੰ
ਇਹ ਫਰਕ।
ਲਓ ਜੀ, ਠੀਕ ਹੈ।
ਚਲੋ ਐਂਡ ਕਰਦੇ ਹਾਂ ਹੁਣ ਇਸੇ ਤਰ੍ਹਾਂ ਹੀ ਵੀਡੀਓ ਦਾ, ਤੇ ਮਿਲਾਂਗੇ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਨਾਲੇ ਇੱਕ ਹੋਰ ਸਰਪ੍ਰਾਈਜ਼ ਵੇਟ ਕਰਦਾ ਪਿਆ ਕੱਲ ਵਾਸਤੇ। ਮੈਂ ਬੜਾ ਐਕਸਾਈਟਿਡ ਆ, ਪਤਾ ਨਹੀਂ ਰਾਤ ਨੂੰ ਨੀਂਦ ਆਣੀ ਹੈ ਕਿ ਨਹੀਂ। ਕੱਲ ਨੂੰ ਆਪਾਂ ਜਾਵਾਂਗੇ ਤੇ ਨਵਾਂ ਸਰਪ੍ਰਾਈਜ਼ ਤੁਹਾਨੂੰ ਫਿਰ ਤੋਂ ਵਿਖਾਵਾਂਗੇ ਨਵੀਂ ਵੀਡੀਓ ਦੇ ਵਿੱਚ। ਬਾਏ।